ਅੱਜ ਡੇਰਾ ਬਾਬਾ ਨਾਨਕ ਤੋਂ ਫਤਿਹਗੜ੍ਹ ਚੂੜੀਆਂ ਰੋਡ ਨਜ਼ਦੀਕ ਰੱਤਾ ਪੁਲ ਉੱਪਰ ਇੱਕ ਫਤਿਹਗੜ੍ਹ ਚੂੜੀਆਂ ਨਿੱਜੀ ਸਕੂਲ ਦੀ ਬੱਚਿਆਂ ਨਾਲ ਸਵਾਰ ਵੈਨ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਜ਼ਦੀਕੀ ਡੇਰੇ ਵਾਲਿਆਂ ਅਤੇ ਆਪਣੇ ਬੱਚਿਆਂ ਨੂੰ ਲੈਣ ਆਏ ਮਾਪਿਆਂ ਨੇ ਦੱਸਿਆ ਕਿ ਜਦ ਉਹ ਰੱਤਾ ਪੁਲ ਉੱਪਰ ਖੜੇ ਸਨ ਤਾਂ ਪਿੰਡ ਰੱਤੇ ਬੱਚਿਆਂ ਨੂੰ ਛੱਡ ਕੇ ਆ ਰਹੀ ਫਤਿਹਗੜ੍ਹ ਚੂੜੀਆਂ ਨਿੱਜੀ ਸਕੂਲ ਦੀ ਵੈਨ ਦੇ ਥੱਲੇ ਅੱਗ ਲੱਗੀ ਹੋਈ ਸੀ ਤੇ ਜਿਸ ਵਿੱਚ ਕਰੀਬ 2 ਤੋਂ 3 ਬੱਚੇ ਸਵਾਰ ਸਨ। ਜਦ ਉਹਨਾਂ ਦੇ ਦੇਖਿਆ ਤਾਂ ਰੌਲਾ ਪਾਉਂਦੇ ਡਰਾਈਵਰ ਵੱਲੋਂ ਗੱਡੀ ਖਿਲਾਰਨ ਤੇ ਲੋਕਾਂ ਵੱਲੋਂ ਅੱਗ ਉੱਪਰ ਮਿੱਟੀ ਪਾ ਕੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਬੱਚਿਆਂ ਦੇ ਰੌਲਾ ਪਾਉਣ ਦੇ ਬਾਵਜੂਦ ਵੀ ਡਰਾਈਵਰ ਨੂੰ ਅੱਗ ਦਾ ਪਤਾ ਨਹੀਂ ਲੱਗਾ। ਜਦੋਂ ਸਾਡੇ ਵੱਲੋਂ ਰੌਲਾ ਪਾਇਆ ਤਾਂ ਡਰਾਈਵਰ ਵੱਲੋਂ ਗੱਡੀ ਖਿਲਾਰੀ ਗਈ। ਉਹਨਾਂ ਦੱਸਿਆ ਕਿ ਅਗਰ ਜੇ ਅੱਗ ਤੇ ਜਲਦੀ ਕਾਬੂ ਨਾ ਪੈਂਦਾ ਤਾਂ ਬੱਚਿਆਂ ਦੇ ਨਾਲ ਨਾਲ ਕਣਕ ਦੀ ਪੱਕੀ ਫਸਲ ਨੂੰ ਵੱਡਾ ਨੁਕਸਾਨ ਹੋ ਸਕਦਾ ਸੀ। ਉਹਨਾਂ ਕਥਿਤ ਤੌਰ ਤੇ ਸਕੂਲ ਉੱਪਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਸਕੂਲ ਮਾਲਕਾਂ ਵੱਲੋਂ ਬਹੁਤ ਪੁਰਾਣੇ ਮਾਡਲ ਦੀਆਂ ਗੱਡੀਆਂ ਲਗਾਈਆਂ ਗਈਆਂ ਹਨ, ਜੋ ਕਿ ਆਏ ਦਿਨ ਹਾਦਸੇ ਦਾ ਕਾਰਨ ਬਣ ਰਹੀਆਂ ਹਨ। ਉਧਰ ਰਾਹਗੀਰਾਂ ਵੱਲੋਂ ਤੁਰੰਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਨੂੰ ਸੂਚਿਤ ਕੀਤਾ, ਜਿਨ੍ਹਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਆਰੰਭ ਦਿੱਤੀ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਵੈਨ ਦੇ ਡਰਾਈਵਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਵੈਨ ਦੀ ਡੀਜ਼ਲ ਵਾਲੀ ਪਾਈਪ ਲੀਕ ਹੋਣ ਕਾਰਨ ਅੱਗ ਲੱਗੀ ਸੀ, ਜਿਸ ਤੇ ਰਾਹਗੀਰਾਂ ਦੀ ਮਦਦ ਨਾਲ ਕਾਬੂ ਪਾਇਆ ਹੈ ਤੇ ਬੱਚਿਆਂ ਨੂੰ ਸੁਰੱਖਿਅਤ ਉਹਨਾਂ ਦੇ ਘਰ ਤੱਕ ਪਹੁੰਚਾਇਆ ਗਿਆ ਹੈ। Bureau report, all Punjab news.
ਗੱਡੀ ਦੇ ਦੋ ਬੱਚੇ ਸੀ। ਅਸੀਂ ਇੱਥੇ ਆਪਣੇ ਬੱਚੇ ਲੈਣ ਆਏ ਆ। ਇਹ ਗੱਡੀ ਨੂੰ ਅੱਗ ਲੱਗ ਗਈ। ਇਹ ਰਸਤੇ ਤੋਂ ਤੇਲ ਵਗਦਾ ਆ ਰਿਹਾ ਗੱਡੀ ਦਾ। ਡਰਾਈਵਰ ਵਿੱਚ ਸੀ, ਡਰਾਈਵਰ ਕੋਲ ਕੋਈ ਵੀ ਪ੍ਰਬੰਧ ਨਹੀਂ ਸੀ ਹੈਗਾ ਵੀ ਇਮੀਡੀਏਟਲੀ, ਨਾ ਲਾਇਸੈਂਸ ਹੈ, ਨਾ ਇੰਸ਼ੋਰੈਂਸ ਆ। ਤੇ ਅਸੀਂ ਗੱਡੀ ਡੱਕੀ ਆ ਕਿ ਕੋਈ ਪ੍ਰਸ਼ਾਸਨ ਆਏਗਾ ਤੇ ਇਹਦੇ ਨਾਲ ਗੱਲਬਾਤ ਕਰਕੇ ਤੇ ਇਹ ਗੱਡੀ ਇੱਥੋਂ ਲੈ ਜਾਏ। ਹਾਂ, ਤੇ ਇਹ ਉਲਟੇ ਇਨਸਾਨ ਸਾਨੂੰ ਧਮਕੀ ਦੇ ਰਹੇ ਨੇ ਵੀ ਇਹ ਸਕੂਲ ਦੇ ਮਾਲਕ ਹੋਣਗੇ, ਉਹਨਾਂ ਕੋਲ ਕਾਗਜ਼ ਆ, ਉਹਨਾਂ ਕੋਲ ਪੱਤਰ ਆ।
ਤੁਸੀਂ ਬੱਚੇ ਉੱਧਰੋਂ ਲੈ ਕੇ ਆ ਰਹੇ ਹੋ?
ਹਾਂਜੀ, ਬੱਚੇ ਤਾਰ ਤੇ। ਸਕੂਲ ਤੋਂ ਬੱਚੇ ਲੈ ਕੇ ਸਕੂਲ ਦੇ ਬੱਚੇ ਤਾਰ ਤੇ ਲੈ ਕੇ ਉਤਾਰ ਕੇ ਵਾਪਸ ਆ।
ਤਾਰ ਕੇ ਵਾਪਸ ਜਾ ਰਹੇ।
ਤੁਸੀਂ ਡੇਰਾ ਬਾਬਾ ਨਾਨਕ ਉਤਾਰ ਕੇ ਆਏ ਹੋ?
ਦੋ ਬੱਚੇ ਵਿੱਚ ਸੀ ਜੀ।
ਨਹੀਂ, ਇੱਧਰ ਦੋ ਬੱਚੇ ਵਿੱਚ ਹੀ।
ਜਦੋਂ ਇੱਧਰ ਨੂੰ ਆਏ, ਕਿੰਨੇ ਬੱਚੇ ਸੀ?
ਦੋ।
ਕਿਹੜੀ ਕਿਹੜੀ ਕਲਾਸ ਦੇ?
ਫਸਟ ਤੇ ਦੂਜਾ ਸੈਕਿੰਡ।
ਛੋਟੇ ਬੱਚੇ।
ਇਹ ਬਾਈ, ਅਸੀਂ ਆਪਣੇ ਨਾ ਬੱਚਿਆਂ ਨੂੰ ਲੈਣ ਵਾਸਤੇ ਆਏ ਹਾਂ। ਬੱਚੇ ਜਾਂਦੇ ਨੇ ਫਤਿਹਗੜ੍ਹ ਚੂੜੀਆਂ ਪੜਨ ਤੇ ਸਾਡੇ ਬੱਚਿਆਂ ਦੀ ਵੈਨ ਅਜੇ ਲੇਟ ਆਉਣੀ ਸੀ ਤੇ ਇਹ ਡੀਡੀਆਈ ਜਿਹੜੇ ਢਾਂਡੇ ਸਕੂਲ ਇਹਨਾਂ ਦੀ ਬ੍ਰਾਂਚ ਹੈ ਨਾ, ਇਹ ਉਹਨਾਂ ਦੀ ਵੈਨ ਹੈ, ਰੱਤੇ ਵੱਲੋਂ ਆ ਰਹੀ ਹੈ ਤੇ ਤੋੜੋ ਤੋੜ ਹੀ ਨਾ ਡੀਜ਼ਲ ਇਹਦਾ ਵਗਦਾ ਆ ਰਿਹਾ ਥੱਲੇ।
ਹੂੰ।
ਅਸੀਂ ਇੱਥੇ ਯਕਦਮ ਵੇਖਿਆ ਵੀ ਥੱਲੇ ਇਹਨਾਂ ਦੇ ਅੱਗ ਲੱਗ ਗਈ ਵੈਨ ਦੇ ਤੇ ਤਿੰਨ ਵਾਰੀ ਅੱਗ ਅਸੀਂ ਬੁਝਾਈ ਆ ਤੇ ਬੜੇ ਜ਼ੋਰਾਂ ਦੇ ਨਾਲ ਆ ਕੇ ਮੁੰਡਾ ਵਿਚਾਰਾ ਪਾਣੀ ਪੂਣੀ ਲੈ ਕੇ ਆਇਆ, ਬੁਝਾਈ ਆ। ਬੱਚੇ ਵਿੱਚ ਦੋ ਤਿੰਨ ਸੀ ਤੇ ਉਹ ਬੱਚੇ ਵੀ ਇੰਨੀ ਗੱਲ ਆਖ ਰਹੇ ਨੇ ਵੀ ਅਸੀਂ ਆਖਣ ਡਏ ਆ ਵੀ ਵੈਨ ਪੁਰਾਣੀ ਆ ਤੇ ਬਦਲਣੀ ਨਹੀਂ ਡਏ। ਤੇ ਜੇ ਮੰਨ ਲਓ ਇਹਦੇ ਨਾਲ ਕੋਈ ਨੁਕਸਾਨ ਹੋ ਜਾਂਦਾ, ਇੱਥੇ ਅੱਗ ਲੱਗੀ ਆ, ਇੰਨੀ ਹਵਾ ਤੇਜ਼ ਵਗਦੀ ਪਈ ਆ, ਇਹ ਤੇ ਇਲਾਕਾ ਸਾਰਾ ਸੜ ਜਾਣਾ ਸੀ।
ਤੇ ਫਿਰ ਇੱਥੇ ਅਸੀਂ ਕਿਸੇ ਨੂੰ ਕੀ ਕਹਿ ਲੈਣਾ ਸੀ, ਫਾਰਮ ਨੇ ਇੱਥੇ ਡੇਅਰੀ ਫਾਰਮ ਨੇ ਚੰਗੇ ਭਲੇ ਵੱਡੇ ਵੱਡੇ, ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਸੀ। ਇਹ ਸਕੂਲ ਵਾਲਿਆਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨ। ਪਹਿਲੀ ਗੱਲ ਤੇ ਇਹ 2006 ਕਿ 7 ਮਾਡਲ ਗੱਡੀ ਆ, ਇਹਦਾ ਅਜੇ ਤੱਕ ਕੋਈ ਇਹਨਾਂ ਕਿਸੇ ਨੇ ਜਾਂਚ ਪੜਤਾਲ ਨਹੀਂ ਕੀਤੀ ਵੀ ਇਹਦਾ ਕੋਈ ਹੈ ਕਿ ਨਹੀਂ ਹੈ, ਇਹਨੂੰ ਲਾਇਆ ਕਿੱਦਾਂ ਵਾ, ਤੇ ਸਾਰਾ ਡੀਜ਼ਲ ਵਗਦਾ ਹੀ ਆਉਣ ਡਿਆ।
ਦੂਜੇ ਨੰਬਰ ਡਾਕਟਰ ਸਾਹਿਬ ਨੇ ਸਾਨੂੰ ਫੋਨ ਕੀਤਾ ਵਾ ਵੀ ਇੱਥੇ ਰੋਡ ਤੇ ਆਓ, ਮਤਲਬ ਗੱਡੀ ਦਾ ਅੱਗ ਲੱਗੀ, ਗੱਡੀ ਨੂੰ ਵਿੱਚ ਬੱਚੇ ਆ। ਤੇ ਅਸੀਂ ਉਸੇ ਵੇਲੇ ਹੀ 5 ਮਿੰਟ ਚ ਪਹੁੰਚੇ ਆ ਤੇ ਆਉਂਦਿਆਂ ਨੂੰ ਵੇਖਿਆ ਤੇ ਅੱਗ ਬੁਝਾਉਂਦੇ ਪਏ ਸੀ।
ਜੇ ਮੰਨ ਲਓ ਵੀ ਜਲਦੀ ਪਤਾ ਨਾ ਲੱਗਦਾ, ਵੱਡਾ ਨੁਕਸਾਨ ਹੋ ਸਕਦਾ।
ਹਾਂਜੀ ਹਾਂਜੀ ਭਾਜੀ, ਬੱਚੇ ਸੀ ਵਿੱਚ।
ਕੋਈ ਅਸਲ ਕੋਈ ਇਹਨਾਂ ਦਾ ਸਕੂਲ ਮੁਖੀ ਇੱਥੇ ਪਹੁੰਚਿਆ ਜੀ?
ਨਹੀਂ ਭਾਜੀ, ਫੋਨ ਕੀਤਾ ਵਾ ਤੇ ਮਤਲਬ ਅਜੇ ਤੱਕ ਪਹੁੰਚਾ ਕੋਈ ਨਹੀਂਗਾ।
ਕੀ ਮੰਗ ਕਰਦੇ ਆਪਾਂ ਜੀ ਹੁਣ ਉਹਦੇ ਪ੍ਰਸ਼ਾਸਨ ਤੋਂ ਜਾਂ ਆਪਾਂ ਟਰਾਂਸਪੋਰਟ ਮੰਤਰੀ?
ਮੰਗ ਸਰ ਇਹ ਕਹਿੰਦੇ ਆ ਵੀ ਕੋਈ ਵੀ ਸਕੂਲ ਦੀ ਗੱਡੀ ਆ ਨਾ, ਇਹ ਨਹੀਂ ਵੀ ਇਹ ਸਕੂਲ ਦੀ ਆ, ਹਰ ਸਕੂਲ ਦੇ ਵਿੱਚ ਇਹ ਹਦਾਇਤ ਹੋਣੀ ਚਾਹੀਦੀ ਵੀ ਗੱਡੀ ਚੰਗੀ ਨਾਲ ਤੇ ਇੱਕ ਸਪੈਸ਼ਲ ਹੈਲਪਰ ਚਾਹੀਦਾ ਗੱਡੀ ਦੇ। ਸਰ ਗੱਡੀਆਂ ਦਾ ਹੈਲਪਰ ਹੈ ਨਹੀਂ ਕੋਈ ਵੀ, ਬੱਚੇ ਨੂੰ ਲਾਹੁਣ ਵੇਲੇ, ਸੜਕ ਕ੍ਰਾਸ ਕਰਨ ਵੇਲੇ ਬੜੀਆਂ ਮੁਸ਼ਕਲਾਂ ਵਾ। ਮੇਰੀ ਇਹ ਮੁਸ਼ਕਲ ਅੱਜ ਦੀ ਨਹੀਂ ਗੀ, ਬੜੀਆਂ ਮੁਸ਼ਕਲਾਂ ਸਰ ਸਕੂਲ ਦੀ।
ਤੇ ਨਾ ਹੀ ਇਹਨਾਂ ਕੋਲ ਕੋਈ ਅੱਗ ਬੁਝਾਉਣ ਵਾਸਤੇ ਗੱਡੀ ਦੇ ਵਿੱਚ ਕੋਈ ਸਾਧਨ ਸੀ, ਨਾ ਕੋਈ ਉਹ ਜਿਹੜੀ ਸਪਰੇਅ ਵਗੈਰਾ ਸੀ, ਨਾ ਪਾਣੀ ਸੀ ਇਹਨਾਂ ਦੇ ਕੋਲ। ਗੱਡੀ ਨੂੰ ਬਕਾਇਦਾ ਅੰਦਰੋਂ ਵੀ ਧੂਏ ਧਾਵੇਂ ਹੋ ਗਈ ਸੀ ਗੱਡੀ।
ਜੇ ਸਰ ਮੰਨ ਲਓ ਤੁਹਾਡੇ ਵੱਲੋਂ ਜੇ ਅੱਗ ਤੇ ਜਲਦੀ ਕਾਬੂ ਪਾ ਲੈਣ ਤਾਂ ਬਹੁਤ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ।
ਹਾਂਜੀ ਹਾਂਜੀ ਸਰ ਜੀ, ਇਹ ਤੇ ਇਲਾਕਾ ਸੜ ਜਾਣਾ ਸੀ ਜੀ। ਇਹ ਵੇਖੋ ਕਿੰਨੀ ਤੇਜ਼ ਹਵਾ ਵਗਦੀ ਪਈ ਆ ਤੇ ਇੱਥੇ ਡੇਅਰੀ ਫਾਰਮ ਨੇ ਬੜੇ ਬੜੇ ਤਗੜੇ, ਤੇ ਉਹਨਾਂ ਦਾ ਨੁਕਸਾਨ ਹੋ ਸਕਦਾ ਸੀ।
ਇਹ ਸਰ ਵਾਕਿਆ ਜਿਹੜੇ ਕਿਹੜੀ ਜਗ੍ਹਾ ਤੇ ਵਾਪਰਿਆ ਜੀ, ਮਾੜਾ ਦੱਸੋ।
ਇਹ ਸਰ ਟੈਲੀ ਰੱਤੇ ਵਾਲੇ ਪੁਲ ਦੇ ਨੇੜੇ ਟੈਲੀ ਸਾਹਿਬ ਗੁਰਦੁਆਰੇ ਦੇ।
ਰਤੇ ਵਾਲੇ 48 ਰਤੇ ਵਾਲੇ।
ਅੰਕਲ ਜੀ ਤੁਹਾਡਾ ਕਿਹੜਾ ਅੱਡਾ ਜਿੱਥੇ ਆ ਵੈਨ ਨੂੰ ਅੱਗ ਲੱਗਣ ਲੱਗੀ?
ਗੁਰਮੇਜ ਸਿੰਘ। ਰੱਤੇ ਵਾਲਾ ਪੁਲ।
ਤੇ ਤੁਸੀਂ ਆਪ ਬੁਝਾਈ ਅੱਗ?
ਹਾਂਜੀ।
ਕੀ ਹਾਦਸਾ ਕਿੱਦਾਂ ਵਾਪਰਿਆ, ਕੀ ਲੱਗਦਾ ਤੁਹਾਨੂੰ?
ਚੱਲਦੀ ਵੈਨ ਨੂੰ ਅੱਗ ਲੱਗੀ।
ਵਾਹਵਾ ਜ਼ੋਰ ਚ ਅੱਗ ਸੀ, ਵਿੱਚ ਬੱਚੇ ਬੁੱਚੇ ਸਵਾਰੇ?
ਬੱਚੇ ਦੋ ਹੈਗੇ,
ਬੱਚੇ ਉਤਾਰ ਕੇ ਸਕੂਲੋਂ ਆ।
ਦੋ ਬੱਚੇ ਵਿੱਚ ਸੀ।
ਦੋ ਬੱਚੇ ਸੀ ਵਿੱਚ।
ਜੇ ਮੰਨ ਲਓ ਜਲਦੀ ਅੱਗ ਨਾ ਬੁਝਾਉਂਦੇ ਵੱਡਾ ਨੁਕਸਾਨ ਹੋਣ ਦਾ ਡਰ ਸੀ।
ਹਾਂਜੀ ਹਾਂਜੀ, ਕਣਕ ਬਹੁਤ ਸੜਨੀ ਸੀ।
ਮੌਕੇ ਤੇ ਕੋਈ ਸਕੂਲ ਦਾ ਅਧਿਕਾਰੀ ਜਾਂ ਕੋਈ ਪੁਲਿਸ ਅਧਿਕਾਰੀ ਪੁੱਜਾ ਜੀ?
ਨਹੀਂ ਜੀ।
ਕੀ ਮੰਗ ਕਰਦੇ ਆਪਾਂ?
ਮੰਗ ਕਦੀ ਸਕੂਲ ਦੇ ਬੱਚਿਆਂ ਦਾ ਨੁਕਸਾਨ ਹੋ ਜਾਣਾ ਸੀ, ਡਰਾਈਵਰ ਦਾ ਨੁਕਸਾਨ ਹੋ ਜਾਣਾ ਸੀ। ਵੈਨ ਠੀਕ ਕਰਾਉਣੀ ਚਾਹੀਦੀ ਹੈ, ਵਧੀਆ ਨਵੀਂ ਹੋਣੀ ਚਾਹੀਦੀ ਹੈ।
ਲੱਗਦਾ ਕਿ ਮਤਲਬ ਇਹ ਸਕੂਲਾਂ ਵਾਲਿਆਂ ਨੂੰ ਆਪਣੀ ਗੱਡੀਆਂ ਵੱਲ ਖਿਆਲ ਰੱਖਣਾ ਚਾਹੀਦਾ ਜੀ।
ਹਾਂਜੀ ਹਾਂਜੀ।
ਤੁਸੀਂ ਵੀਰ ਜੀ ਡਰਾਈਵਰ ਹੋ, ਕੀ ਗੱਲਬਾਤ ਹੋਈ ਗੱਡੀ ਨੂੰ ਜਿਹੜੀ ਅੱਗ ਲੱਗੀ ਹੈ ਜੀ?
ਗੱਲਬਾਤ ਕੋਈ ਨੀ ਸਰ, ਮਾੜੀ ਜਿਹੀ ਕੋਈ ਲੀਕਿੰਗ ਹੋ ਗਈ ਹੈ ਜਾਂ ਉਹ ਨੜ ਨੜ ਲੱਥ ਗਿਆ ਥੱਲੇ ਡਿੱਗ ਪਿਆ, ਉਹਦੇ ਕਾਰਨ ਅਚਾਨਕ ਮਤਲਬ ਅੱਗ ਲੱਗੀ ਆ।
ਅਚਾਨਕ
ਨਹੀਂ ਪਰ ਸਰ ਜਿਹੜੇ ਵਿੱਚ ਬੱਚੇ ਮੌਜੂਦ ਸੀ ਉਹਨਾਂ ਵੱਲੋਂ ਤੁਹਾਨੂੰ ਦੱਸਿਆ ਵੀ ਗਿਆ।
ਬੱਚੇ ਉੱਤਰ ਕੇ ਸਰ, ਬੱਚੇ ਤਾਰਦੇ ਆ। ਗੱਡੀ ਨੂੰ ਪਾਣੀ ਪੂਣੀ ਮਾਰ ਕੇ ਤੇ ਗੱਡੀ ਚੰਗੇ ਅੱਗ ਬੁਝਾਤੀ ਹੈ।
ਉਸ ਦੇਰ ਦੇਖਣਾ ਗੱਡੀ ਖਲਾਰਤੀ ਬਸ, ਕੋਈ ਨੁਕਸਾਨ ਨਹੀਂ ਕਰ।
ਕੋਈ ਗੱਲਬਾਤ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਕਿਹੜੇ ਸਕੂਲ ਦੀ ਹੈਗੀ ਹੈ ਬੱਸ?
DDS school.
ਤੇ ਜੇ ਸਰ ਮੰਨ ਲਓ ਜਲਦੀ ਪਤਾ ਨਾ ਲੱਗਦਾ ਫਿਰ ਵੱਡਾ ਨੁਕਸਾਨ ਬੱਚਿਆਂ ਦਾ ਵੀ, ਜਿੱਥੇ ਸਰਫੇ ਦੀਆਂ ਲਾਦਾਂ ਨੇ ਲੋਕਾਂ ਦੀਆਂ।
ਭਾਜੀ, ਐਕਸੀਡੈਂਟ ਤੇ ਕਿਤੇ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਕੀ ਕਰ ਲੋਗੇ?
ਸਰ, ਇਹਦੀ ਕੋਈ ਗੱਲ ਨਹੀਂ।
ਗੱਡੀਆਂ ਪਲਟ ਜਾਂਦੀਆਂ ਨੇ, ਕੀ ਕਰ ਲੋਗੇ ਅੰਦਰ?
ਨਹੀਂ ਨਹੀਂ ਭਾਜੀ, ਵੇਖੋ ਐਕਸੀਡੈਂਟ ਹੋ ਸਕਦਾ, ਰਸਤੇ ਤੋਂ ਤੇਲ ਵਗਦਾ ਆ ਰਿਹਾ।
ਤੁਸੀਂ ਤਾਂ ਹੁਣ ਅਚਾਨਕ ਨਰ ਤੇਲ ਲੀਕ ਹੋ ਗਿਆ।
ਜੀ ਸਰ, ਇੱਕ ਵੈਨ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਜਦ ਕਿ ਵਿੱਚ ਬੱਚੇ ਵੀ ਮੌਜੂਦ ਸੀ, ਤੁਸੀਂ ਆਣ ਕੇ ਮੌਕਾ ਦੇਖਿਆ, ਕੀ ਹੈ ਜੀ?
ਫਸਟ ਕਰੀਬ 3 ਮਿੰਟ ਸਾਨੂੰ ਪਹਿਲਾਂ ਪਤਾ ਲੱਗਾ ਜੀ, ਕੋਈ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੀ ਆ ਗੁਰਦੁਆਰਾ ਸਾਹਿਬ ਦੇ ਲਾਗੇ ਸਕੂਲ ਵੈਨ ਨੂੰ ਦੇ ਵਿੱਚ ਕੋਈ ਮੁਸ਼ਕਲ ਆਈ ਆ ਅੱਗ ਲੱਗਣ ਦੀ ਤੇ ਬੱਚੇ ਜਿਹੜੇ ਸੁਰੱਖਿਅਤ ਚਲੇ ਗਏ ਨੇ। ਮੈਂ SHO corridor ਆਪਣੀ ਪੁਲਿਸ ਪਾਰਟੀ ਸਮੇਤ ਇੱਥੇ ਪਹੁੰਚਾ। ਜਿਹੜੇ ਦੋ ਬੱਚੇ ਸੀਗੇ, ਜਿਹੜਾ ਸਕੂਲ ਵੈਨ ਦਾ ਡਰਾਈਵਰ ਸੀਗਾ, ਇਹ ਬੱਚਿਆਂ ਨੂੰ ਉਤਾਰ ਕੇ ਤੇ ਵਾਪਸ ਜਾ ਰਿਹਾ, ਸਿਰਫ ਦੋ ਬੱਚੇ ਸੀ ਵਿੱਚ। ਜਦੋਂ ਕੋਈ ਮੁਸ਼ਕਲ ਆਈ, ਇਹਨੇ ਫਟਾਫਟ ਬੱਚੇ ਉਤਾਰਤੇ। ਲੱਗ ਗਿਆ ਗਵਾਹ ਵੀ ਨੇ ਕਾਫੀ ਚਸ਼ਮਦੀਦ। ਇਹਨਾਂ ਦੱਸਿਆ ਵੀ ਜਦੋਂ ਅੱਗ ਲੱਗੀ, ਇਹਨੇ ਫਟਾਫਟ ਉਤਾਰ ਕੇ ਬੱਚੇ ਹੋਰ ਵੈਨ ਦੇ ਵਿੱਚ ਜਿਹੜੇ ਸੁਰੱਖਿਅਤ ਕਰ ਭੇਜਤੇ ਆ।
ਸਰ, ਲੋਕਾਂ ਦਾ ਕਹਿਣਾ ਹੈ ਕਿ ਗੱਡੀ ਜਿਹੜੀ ਕਾਫੀ ਖਸਤਾ ਹਾਲਤ ਦੇ ਵਿੱਚ ਹੈ ਤੇ ਸਕੂਲਾਂ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਕੰਟਰੋਲ ਕੀਤਾ ਜਾਵੇ।
ਇਹਦੇ ਹੁਣ ਅਸੀਂ ਦੇਖਦੇ ਹਾਂ ਜੀ, ਚੈੱਕ ਕਰਦੇ ਹਾਂ ਕਾਗਜ਼।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਲਈ?
ਵੇਖਦੇ ਹਾਂ ਜੀ, ਇਹਦੇ ਕਾਗਜ਼ ਚੈੱਕ ਕਰਦੇ ਹਾਂ, ਜੋ ਵੀ ਕਾਰਵਾਈ ਬਣਦੀ ਉਹ ਜ਼ਰੂਰ ਕਰਾਂਗੇ, ਜੇ ਕੋਈ ਕਮੀ ਪੇਸ਼ੀ ਹੋਈ ਤਾਂ।